1 ਅਗਸਤ ਤੋਂ ਨਾਬਾਲਗ ਬੱਚਿਆਂ ਲਈ ਸਖਤ ਹੋਣ ਜਾ ਰਹੇ ਨੇ ਮੋਟਰ ਵਹੀਕਲ ਐਕਟ ਬਾਰੇ ਪੁਲਿਸ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਅਤੇ ਜੇ ਕੋਈ ਨਾਬਾਲਗ ਵਾਹਨ ਗੈਰ ਕਾਨੂੰਨੀ ਢੰਗ ਨਾਲ ਚਲਾਉਂਦਾ ਹੈ ਤਾਂ ਉਸ ਤੇ 25,000 ਰੁਪਏ ਜੁਰਮਾਨਾ ਅਤੇ ਮਾਪਿਆਂ ਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। 1 ਅਗਸਤ ਤੋਂ ਪੰਜਾਬ ਪੁਲਿਸ ਨੇ ਨਾਬਾਲਗ ਬੱਚਿਆਂ ਵੱਲੋਂ ਚਲਾਏ ਜਾ ਰਹੇ ਦੋ ਪਹੀਆ ਅਤੇ ਚਾਰ ਪਹੀਆ ਵਾਹਨਾਂ ਤੇ ਸਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ ਅਤੇ ਇਸ ਦੇ ਲਈ ਪੁਲਿਸ ਨੇ ਵੀ ਵੱਡੇ ਪੱਧਰ ਤੇ ਜਾਗਰੂਕਤਾ ਫੈਲਾਉਣ ਦੇ ਕੰਮ ਕਪੂਰਥਲਾ ਵਿੱਚ ਸ਼ੁਰੂ ਕੀਤੇ ਹਨ। ਪੁਲਿਸ ਨੇ ਇਸ ਸਬੰਧ ਵਿੱਚ ਵੱਖ-ਵੱਖ ਬਾਜ਼ਾਰਾਂ ਅਤੇ ਜਨਤਕ ਥਾਵਾਂ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਅਤੇ ਦੱਸਿਆ ਕਿ ਜੇਕਰ ਕੋਈ ਨਾਬਾਲਗ 1 ਅਗਸਤ ਤੋਂ ਕੋਈ ਵੀ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ ਦੇ ਮਾਪਿਆਂ ਨੂੰ 25,000 ਰੁਪਏ ਜੁਰਮਾਨਾ ਵੀ ਕੀਤਾ ਜਾਏਗਾ ਅਤੇ 3 ਸਾਲ ਦੀ ਕੈਦ ਦੀ ਵਿਵਸਥਾ ਵੀ ਹੋਵੇਗੀ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਜਿਨ੍ਹਾਂ ਨਾਬਾਲਗ ਬੱਚਿਆਂ ਕੋਲ license ਹੈ, ਜਿਸ ਵਿੱਚ ਉਹਨਾਂ ਨੂੰ ਬਿਨਾਂ ਗੇਅਰ ਦੇ ਵਾਹਨ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ, ਤਾਂ ਉਹ ਸਿਰਫ 50 ਸੀਸੀ ਹਾਰਸ ਪਾਵਰ ਤੱਕ ਹੀ ਗੱਡੀ ਚਲਾ ਸਕਦਾ ਹੈ। ਕੋਈ ਵੀ ਵਾਹਨ ਜਿਸ ਵਿੱਚ ਕਿਸੇ ਵੀ ਕੰਪਨੀ ਦਾ ਪ੍ਰਸਿੱਧ ਸਕੂਟਰ ਸ਼ਾਮਿਲ ਨਹੀਂ ਹੈ, ਜੋ ਕਿ ਆਮ ਤੌਰ ਤੇ ਚਲਾਇਆ ਜਾਂਦਾ ਹੈ, ਅਜਿਹਾ ਨਾ ਕਰਨ ਦੀ ਸੂਰਤ ਵਿੱਚ ਨਾਬਾਲਗ ਨੂੰ ਇੱਕ ਵੈਧ license ਜਾਰੀ ਕੀਤਾ ਜਾਵੇਗਾ, ਜੋ 18 ਸਾਲ ਦੀ ਉਮਰ ਵਿੱਚ ਵੈਧ ਹੋ ਜਾਂਦਾ ਹੈ। ਪਰ ਕਾਨੂੰਨ ਦੀ ਉਲੰਘਣਾ ਕਰਨ ਦੀ ਸਥਿਤੀ ਵਿੱਚ ਫੜੇ ਗਏ ਵਾਹਨ ਦੀ ਰਜਿਸਟ੍ਰੇਸ਼ਨ ਵੀ 1 ਸਾਲ ਲਈ ਰੱਦ ਕੀਤੀ ਜਾ ਸਕਦੀ ਹੈ। ਕਪੂਰਥਲਾ ਤੋਂ ਬਿਊਰੋ ਰਿਪੋਰਟ।
ਜਾਂਦਾ ਹੈ ਕਿ ਮਾਨਯੋਗ ADGP ਸਾਹਿਬ ਮਿਸਟਰ AS ਰਾਏ ਜੀ ਦੀ ਦਿਸ਼ਾ ਨਿਰਦੇਸ਼, ਮੋਟਰ ਵਹੀਕਲ ਸੋਧ ਐਕਟ 2019 ਦੇ ਤਹਿਤ ਜੇਕਰ ਕੋਈ ਵੀ ਨਾਬਾਲਗ ਬੱਚਾ ਜਿਹਦੀ ਉਮਰ 18 ਸਾਲ ਤੋਂ ਘੱਟ ਹੈ, ਉਹ ਕੋਈ ਵੀ ਵਹੀਕਲ, two Wheeler ਜਾਂ ਚੌਪਹੀਆ ਵਾਹਨ ਜਿਹੜਾ ਚਲਾਉਂਦਾ ਫੜਿਆ ਗਿਆ, ਤਾਂ ਕਾਰਵਾਈ ਕਰਦੇ ਹੋਏ ਉਸ ਦੇ ਮਾਤਾ ਪਿਤਾ ਨੂੰ 3 ਸਾਲ ਦੀ ਕੈਦ ਔਰ 25,000 ਰੁਪਏ ਜੁਰਮਾਨਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਸ ਜੁਵਨਾਈਲ ਤੇ ਜੁਵਨਾਈਲ ਜਸਟਿਸ ਐਕਟ 2000 ਦੇ ਤਹਿਤ ਕਾਰਵਾਈ ਕੀਤੀ ਜਾਵੇਗੀ। ਇਹਦੇ ਨਾਲ ਨਾਲ ਜਿਹੜਾ ਵਹੀਕਲ ਇਸ ਅਪਰਾਧ ਦੇ ਵਿੱਚ ਪਾਇਆ ਜਾਂਦਾ ਹੈ, ਚਾਹੇ ਉਹ ਵਹੀਕਲ two Wheeler ਹੋਵੇ, ਚਾਹੇ ਉਹ ਵਹੀਕਲ four wheeler ਹੋਵੇ, ਉਸ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ, ਜਿਹਨੂੰ ਕਿ ਅਸੀਂ ਆਰਸੀ ਕਹਿੰਦੇ ਹਾਂ, ਉਹ 1 ਸਾਲ ਦੇ ਲਈ ਉਹ ਰੱਦ ਕਰ ਦਿੱਤੀ ਜਾਵੇਗੀ।
ਔਰ ਜਿਹੜਾ ਬੱਚਾ ਜੁਵਨਾਈਲ ਹੋਏਗਾ, ਜਿਹੜਾ ਬੱਚਾ ਨਾਬਾਲਗ ਹੋਵੇਗਾ, ਉਸ ਦਾ 25 ਸਾਲ ਦੀ ਉਮਰ ਤੱਕ driving license ਜਿਹੜਾ ਨਹੀਂ ਬਣ ਸਕਦਾ, ਜੋ ਕਿ ਆਮ ਤੌਰ ਦੇ ਉੱਪਰ 18 ਸਾਲ ਦੀ ਉਮਰ ਅਟੇਨ ਤੇ ਬਣ ਜਾਂਦਾ ਹੈ। ਇੱਕ ਬਹੁਤ ਹੀ ਜ਼ਿਆਦਾ ਸਵਾਲ ਲੋਕਾਂ ਦੇ ਆ ਰਹੇ ਸਨ ਮੋਬਾਈਲਾਂ ਤੇ ਵੀ, ਸੋਸ਼ਲ ਮੀਡੀਆ ਤੇ ਵੀ, ਕਿ ਉਹਨਾਂ ਦੇ ਬੱਚਿਆਂ ਦੀ ਜਿਹੜੇ license ਹੈ, driving license, ਉਹ 17 ਸਾਲ ਦੀ ਉਮਰ ਦੇ ਵਿੱਚ ਬਣ ਚੁੱਕੇ ਹੋਏ, ਜਿਹਦੇ ਉੱਪਰ ਵਿਦਆਊਟ ਗੇਅਰ ਲਿਖਿਆ ਹੈ। ਤਾਂ ਉਹਦੇ ਮੁਤਲਕ ਮਿਤੀ 26 ਤਰੀਕ ਨੂੰ ADGP ਸਾਹਿਬ ਵੱਲੋਂ ਇੱਕ ਡਿਟੇਲਡ ਆਰਡਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਉਹਦੇ ਮੁਤਾਬਕ ਸਿਰਫ 50 ਸੀਸੀ ਜਿਹੜਾ ਵਾਹੀਕਲ ਦੀ ਹਾਰਸ ਪਾਵਰ ਜਿਹੜੀ ਹੈ 50 ਸੀਸੀ ਹੋਵੇਗੀ, ਉਹ ਬੱਚਾ ਕੇਵਲ ਉਹੀ ਵਾਹੀਕਲ ਚਲਾ ਸਕਦਾ ਹੈ। ਇਲੈਕਟ੍ਰਿਕ ਵਾਹੀਕਲ ਆਉਂਦਾ ਹੈ 50 ਸੀਸੀ ਦਾ। ਇਸ ਤੋਂ ਇਲਾਵਾ ਨਾ ਤਾਂ ਕੋਈ ਐਕਟਿਵਾ, ਨਾ ਕੋਈ ਜੁਪੀਟਰ, ਨਾ ਕੋਈ ਅਸੈਸ। ਜੇ ਉਹ ਬੱਚਾ ਫੜਿਆ ਗਿਆ ਤੇ ਉਹਦੇ ਮਾਪੇ ਨੂੰ 3 ਸਾਲ ਦੀ ਕੈਦ ਔਰ 25,000 ਰੁਪਇਆ ਜਿਹੜਾ ਹੈ ਕੀਤਾ ਹੈ। 31/7/2024 ਤੱਕ ਅਸੀਂ ਤੁਹਾਨੂੰ ਜਾਗਰੂਕ ਕਰਦੇ ਰਹਾਂਗੇ, ਅਲੱਗ-ਅਲੱਗ ਸੈਮੀਨਾਰ ਲਗਾ ਕੇ, ਲੈਕਚਰ ਲਗਾ ਕੇ, ਮੁਨਾਦੀ ਕਰਕੇ। ਔਰ ਇਹਦੀ ਜਿਹੜੀ ਪਾਲਣਾ ਹੈ ਉਹ 1/8/2024 ਤੋਂ ਲਾਗੂ ਹੋ ਜਾਣਾ ਹੈ। ਔਰ ਅਗਰ 1/8/2024 ਵਾਲੇ ਦਿਨ ਤੋਂ ਬਾਅਦ ਜੇ ਕੋਈ ਫੜਿਆ ਜਾਂਦਾ ਹੈ ਮਾਈਨਰ, ਤਾਂ ਉਹਦੇ ਮਾਪੇ ਔਰ ਗਾਰਡੀਅਨ ਦੇ ਖਿਲਾਫ ਕਾਰਵਾਈ ਕਰਦੇ ਹੋਏ 3 ਸਾਲ ਦੀ ਕੈਦ ਔਰ 25,000 ਰੁਪਇਆ ਜਿਹੜਾ ਹੈ ਉਹ ਜੁਰਮਾਨਾ ਕੀਤਾ ਜਾਵੇਗਾ। ਧੰਨਵਾਦ।